ਮੈਂ Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ।
ਅੱਜ ਮੈਂ ਤੁਹਾਨੂੰ ਕਾਂਗਰਸ।
ਕਾਂਗਰਸ ਔਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਚਿੱਟੇ ਦਾ ਜੋ ਡਾਂਸ ਹੋਇਆ, ਜੋ ਵਿਧਵਾ ਸਾਡੀਆਂ ਭੈਣਾਂ, ਸਾਡੇ ਉਹ ਪਰਿਵਾਰ ਦੇ ਮੈਂਬਰ ਜਿਹੜੇ ਇਸ ਚਿੱਟੇ ਨਾਲ ਖਤਮ ਹੋਏ, ਅਣਗਿਣਤ ਪਰਿਵਾਰ, ਪ੍ਰਾਪਰਟੀਆਂ ਵਿਕ ਗਈਆਂ। ਅੱਜ ਉਹਨਾਂ ਦਾ ਹੀ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕਲਿੱਪ ਸਤਪਾਲ ਜੀ ਐਸਐਚਓ ਉਹਨਾਂ ਦਾ ਦਿਖਾ ਰਿਹਾ ਕਿ ਸੰਤ ਕਿਵੇਂ ਤੇ ਕਿਵੇਂ ਅਕਾਲੀ ਦਲ ਦੇ ਉਪ ਮੰਤਰੀ ਤੇ ਮੁੱਖ ਮੰਤਰੀ ਕਿਵੇਂ ਇਸ ਚੀਜ਼ ਨੂੰ ਕਰਦੇ ਆ ਵੀ ਸੰਤ ਨੂੰ ਫੜਨਾ ਨਹੀਂ ਤੇ ਸੰਤ ਦਾ ਭਾਣਜਾ ਨਹੀਂ ਫੜਨਾ।
ਇੱਕ ਸਰਪੰਚ ਹੈ ਜਿਹੜਾ ਬਦਨਾਮ ਪਿੰਡ ਆ ਮੋਗੇ ਦਾ ਸਭ ਤੋਂ। ਅਸੀਂ ਜਦੋਂ ਗ੍ਰੰਥੀ ਫੜਿਆ ਉਸ ਪਿੰਡ ਦਾ, ਕਿਉਂਕਿ ਦੋਨੇ ਤਿੰਨੇ ਕਾਲਜ ਜਿਹੜੇ ਕੋਟੀ ਸੇਖਾਂ ਦੇ ਕੋਲੇ ਉਹ ਲਪੇਟੇ 'ਚ ਲੈ ਲਏ ਸੀ ਤੇ ਬਹੁਤ ਸਾਰੇ ਰੌਲਾ ਪਾਉਂਦੇ ਸੀਗੇ, ਜਿਵੇਂ ਹੁਣ ਪੈਂਦਾ ਸੀ ਉਵੇਂ ਉਦੋਂ ਉਦੋਂ ਵੀ ਉਹ ਗ੍ਰੰਥੀ ਮੈਂ ਅਰੈਸਟ ਕੀਤਾ ਸਖਤੀ ਨਾਲ, ਉਹ ਤੋਂ ਜਿੰਨੋਂ ਪੁੱਛ ਕੇ ਸੀਗਾ ਇਹਨਾਂ ਤੱਕ ਤਾਰਾਂ ਗਈਆਂ ਤੇ ਕੈਬਨਿਟ ਮੰਤਰੀ ਜੀ ਦਾ ਨਾਂ ਲੈ ਰਹੇ ਆ ਬਾਜਵਾ ਸਾਹਿਬ, ਸਾਨੂੰ ਕੱਖ ਨਹੀਂ ਸੀ ਕਰਨ ਦਿੰਦਾ। ਹੁਣ ਉਹ ਕਾਰਨ ਕੀ ਸੀ? ਗ੍ਰੰਥੀ ਤੋਂ ਆ ਗਏ ਅਸੀਂ ਸਰਪੰਚ ਤੇ, ਸਰਪੰਚ ਅਕਾਲੀ ਦਲ ਦਾ, ਮਿਨਿਸਟਰ ਦਾ ਰਾਈਟ ਹੈਂਡ, ਇੱਕ ਮਾਲਵੇ ਦੇ ਬਹੁਤ ਵੱਡਾ ਪ੍ਰਭਾਵਸ਼ਾਲੀ ਸਾਧ, ਸਮਝ ਗਏ ਹੋਵੋਗੇ ਤੁਸੀਂ, ਬਠਿੰਡੇ ਕੋਲ ਡੇਰਾ, ਜਿਹਦੇ ਪੈਰਾਂ ਦੇ ਵਿੱਚ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਉਹਦੇ ਪੈਰਾਂ 'ਚ ਸਿਰ ਝੁਕਾਉਂਦੇ ਸੀ ਜਾ ਕੇ, ਉਹਦਾ ਇਹ ਸਕਾ ਭਾਂਜਾ। ਅਠਾਈ ਕਿਲੋ ਦੀ ਇਨਪੁਟ ਸੀ ਸਾਡੇ ਕੋਲੇ, ਐਸਐਸਪੀ ਨਾਲ ਸੌਦਾ ਹੋ ਗਿਆ, ਮੈਨੂੰ ਪੰਜ ਲੱਖ 'ਚ ਫਸਾ ਦੇਣ ਲੱਗੇ, ਇਹੀ ਸਰਪੰਚ ਨੂੰ ਐਸਐਸਪੀ ਨਾਲ ਸਾਰੀ ਗੱਲ ਕਰਕੇ ਆਇਆ। ਚਲੋ ਮੈਨੂੰ ਮੌਕੇ ਸਿਰ ਪਤਾ ਲੱਗ ਗਿਆ, ਅਸੀਂ ਫਿਰੋਜ਼ਪੁਰ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰ ਲਈ, ਉਹਨਾਂ ਨੇ ਐਸਐਸਪੀ ਫਿਰੋਜ਼ਪੁਰ ਮਾਨ ਸਾਹਿਬ ਲੱਗੇ ਸੀ, ਇਹ ਮਾਨ ਸਾਹਿਬ ਵੇਲੇ ਇਹ ਕਾਂਡ ਹੋਇਆ। ਪੱਟੀ ਤੋਂ ਜਦੋਂ ਇਹ ਲੈ ਕੇ ਤੁਰੇ ਤੇ ਇਹ ਦੋ ਟੀਮਾਂ ਸੀਗੀਆਂ ਤੇ ਪੁਲਿਸ ਦੀਆਂ ਬਣਾਈਆਂ ਚਾਰ ਪੰਜ ਟੀਮਾਂ।
ਤੁਸੀਂ ਇਹ ਕਲਿੱਪ ਸਾਰੇ ਦੇਖ ਚੁੱਕੇ ਹੋ ਤੇ ਮੈਂ ਇਸ ਗੱਲ ਦੇ ਉੱਤੇ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਪੰਜਾਬ, ਜਿਹੜੇ ਬਦਲਾਅ ਦੇ ਨਾਂ ਤੇ ਸਰਕਾਰ ਆਈ ਆ, ਕੀ ਉਹ ਇਹ ਸੀਨੀਅਰ ਅਫਸਰ ਜਿਹੜੇ ਅਕਾਲੀ ਦਲ ਦੇ ਵੇਲੇ ਚਿੱਟਾ ਵਿਕਾਉਣ ਵਾਲੇ ਸੀ, ਜਾਂ ਸਤਪਾਲ ਜੀ ਹੁਣੀ ਕਹਿੰਦੇ ਵੀ ਮੈਨੂੰ ਪੰਜ ਲੱਖ 'ਚ ਮੇਰਾ ਸੌਦਾ ਹੋ ਗਿਆ, ਮੈਨੂੰ ਫਸਾਉਣ ਵਾਲੇ ਸੀ, ਕੀ ਇਹਨਾਂ ਬਾਰੇ ਜਿਹੜੇ ਸੀਨੀਅਰ ਅਫਸਰ ਸੀ ਉਹ ਵੀ ਤੁਸੀਂ ਇਸ ਚੀਜ਼ ਦੇ ਵਿੱਚ ਲਿਆ ਕੇ ਨੰਗੇ ਕਰੋਗੇ? ਮੈਨੂੰ ਮੈਨੂੰ ਬੋਲਣ ਤੋਂ ਨਹੀਂ ਡਰ ਲੱਗਦਾ, ਪਰ ਮੈਨੂੰ ਇੱਕ ਗੱਲ ਬੜੀ ਚੰਗੀ ਤਰ੍ਹਾਂ ਸਮਝ ਆਉਂਦੀ ਆ ਵੀ ਜੇ ਇੱਕ ਐਸਐਚਓ ਸਤਪਾਲ ਵਰਗੇ ਨੂੰ ਪੰਜ ਲੱਖ ਚ ਐਸਐਸਪੀ ਮਰਵਾ ਸਕਦਾ, ਤੇ ਮੈਨੂੰ ਛੋਟੇ ਜਿਹੇ ਇਨਸਾਨ ਨੂੰ ਮਰਵਾਉਣ ਲਈ ਪੰਜਾਬ ਪੁਲਿਸ ਦੇ ਪੱਬਾਂ ਭਾਰ ਤਾਂ ਪਹਿਲਾਂ ਹੀ ਆਲਰੇਡੀ ਹੋ ਚੁੱਕੀ ਆ। ਔਰ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਭਈ ਮੈਨੂੰ ਇੱਕ ਕੇਸ ਮੇਰੇ ਨਾਲ ਰਿਲੇਟਡ ਆ, ਜਿਹੜਾ ਮੇਰੀ ਪ੍ਰਾਪਰਟੀ ਦੇ ਉੱਤੇ ਡਰੱਗ ਮਨੀ ਵਾਲਿਆਂ ਤੋਂ ਪੈਸੇ ਲਏ ਗਏ ਬ੍ਰਾਂਚ ਮੈਨੇਜਰ ਨੇ, ਔਰ ਸੰਜੀਵ ਕਪੂਰ ਐਸਐਚਓ ਉਹਨਾਂ ਨਾਲ ਕਿਵੇਂ ਸਾਜ਼ਬਾਜ਼ ਹੋਇਆ। ਅਗਰ ਸਰਕਾਰਾਂ ਦੇ ਵਿੱਚ ਇੱਕ ਐਸਐਚਓ ਨੂੰ ਪ੍ਰਮੋਟ ਕਰਕੇ ਡੀਐਸਪੀ ਬਣਾਇਆ ਜਾਂਦਾ ਔਰ ਉਹ ਡਰੱਗ ਮਨੀ ਦੇ ਵਿੱਚ ਮੇਰੇ ਅਗੇਂਸਟ ਇਹ ਲਿਖ ਕੇ ਆਉਂਦਾ ਹਾਈ ਕੋਰਟ ਦੇ ਵਿੱਚ ਵੀ ਇਹ ਪੈਸਿਆਂ ਦਾ ਲੈਣ ਦੇਣ ਆ, ਮੈਂ ਈਡੀ ਦੀਆਂ ਤਰੀਕਾਂ ਭੁਗਤੀਆਂ, ਲੇਕਿਨ ਮੈਂ ਇਸ ਗੱਲ ਲਈ ਡੀਜੀਪੀ ਨੂੰ ਵੀ ਕਿਹਾ ਵੀ ਤੁਸੀਂ ਮੈਨੂੰ ਆਤਮ ਹੱਤਿਆ ਲਈ ਮਜਬੂਰ ਕਰ ਰਹੇ ਆ, ਮੈਨੂੰ ਇਨਸਾਫ ਨਹੀਂ ਦੇ ਰਹੇ, ਕਿ ਸੰਜੀਵ ਕਪੂਰ ਜੀ ਹੁਣੀ ਦਾ ਡਰੱਗ ਮਨੀ ਵਾਲੇ ਨਾਲ ਮੈਨੇਜਰ ਨਾਲ ਉਹ ਜਿਹੜੀ ਸਿੱਧਾ ਰਿਲੇਟਡ ਆ ਉਹ ਕੀ ਆ। ਇਸ ਕਰਕੇ ਉਸ ਚੀਜ਼ਾਂ ਨੂੰ ਵੀ ਸਾਰਾ ਨੰਗਾ ਕਰੋ। ਅਗਰ ਤੁਸੀਂ ਨਹੀਂ ਨੰਗਾ ਕਰ ਸਕਦੇ ਤਾਂ ਫਿਰ ਠੀਕ ਹੈ, ਮੇਰੀ ਤਾਂ ਮੌਤ ਹੋਣੀ ਆ, ਸੰਜੀਵ ਕਪੂਰ ਵੀ ਮਰਾਏਗਾ ਮੈਨੂੰ, ਐਸਐਚਓ, ਐਸਐਸਪੀ, ਡੀਐਸਪੀ, ਡੀਜੀਪੀ ਔਰ ਪੰਜਾਬ ਸਰਕਾਰ ਦੇ ਲੋਕ। ਅਗਰ ਮੈਂ ਮਰ ਗਿਆ ਤਾਂ ਮੇਰੀ ਇਸ ਵੀਡੀਓ ਦੇ ਮੁਤਾਬਕ ਐਸਐਸਪੀ, ਡੀਜੀਪੀ, ਡੀਆਈਜੀ, ਆਈਜੀ ਤੇ ਸਾਰਿਆਂ ਦੇ ਚੀਫ ਸੈਕਟਰੀ, ਪ੍ਰਿੰਸੀਪਲ ਸੈਕਟਰੀ ਤੇ ਐਫ ਆਈ ਆਰ ਹੋਣੀ ਚਾਹੀਦੀ ਆ। ਮੈਂ ਫਿਲੌਰ ਕੋਰਟ ਵਿੱਚ ਵੀ ਕੇਸ ਕੀਤਾ ਵੀ ਮੇਰੇ ਨਾਲ ਧੱਕਾ ਹੋ ਰਿਹਾ। ਸੰਜੀਵ ਕਪੂਰ ਨੇ ਮੇਰਾ ਟਰੱਕ ਵੇਚਿਆ ਇੱਕ, ਤੇ ਉਹਦੇ ਨਾਲ ਜੈ ਗੋਪਾਲ ਆ, ਔਰ ਜਿਹਨੀ ਇੱਕ ਮੇਰਾ ਡੇਢ ਲੱਖ ਰੁਪਈਆ ਆਨਲਾਈਨ ਜਿਹੜਾ ਪਾਇਆ ਗਿਆ ਸੀ, ਜਿਹਦੀ ਮੈਂ ਇੱਕ ਸੌ ਬਾਰਾਂ ਦੀ ਕੰਪਲੇਂਟ ਕੀਤੀ, ਸੁਭਾਸ਼ ਜਗਤਾਰ ਹੁਣੀ ਉਸ ਕੇਸ ਨੂੰ ਖੁਰਦ-ਬੁਰਦ ਕਰਤਾ। ਮੈਂ ਇਹ ਚਾਹੁੰਦਾ ਵੀ ਜੇ ਇਦਾਂ ਹੀ ਮਾਨ ਸਾਹਿਬ ਤੁਹਾਡੀ ਸਰਕਾਰ ਦੇ ਬਦਲਾਅ ਦੇ ਵਿੱਚ ਇਹ ਘੁਟਾਲੇ ਹੋਣੇ ਨੇ, ਫਿਰ ਤੁਸੀਂ ਵੀ ਰਿਜ਼ਾਈਨ ਕਰ ਦਿਓ। ਜਿੱਦੇ ਅਗਲੀਆਂ ਸਰਕਾਰਾਂ ਚਿੱਟਾ ਵੇਚ ਗਈਆਂ, ਉੱਥੇ ਤੁਸੀਂ ਵੀ ਪੁਲਿਸ ਦੀ ਕਰਪਸ਼ਨ 'ਚ ਸਾਡੇ ਵਰਗਿਆਂ ਨੂੰ ਮਰਵਾ ਦਿਓ, ਕੋਈ ਗੱਲ ਨਹੀਂ। ਪਰ ਮੇਰੇ ਹਾਈ ਕੋਰਟ ਵਿੱਚ ਮੇਰੇ ਵਕੀਲਾਂ ਕੋਲ ਐਫੀਡੇਵਿਟ ਆ ਕਿ ਮੇਰੇ ਮਰਨ ਤੋਂ ਬਾਅਦ ਆ ਸਾਰੇ ਐਸਐਚਓ ਤੋਂ ਚੱਲ ਕੇ ਡੀਜੀਪੀ ਤੱਕ, ਗੌਰਵ ਯਾਦਵ ਤੱਕ ਬਾਈ ਨੇਮ ਐਫ ਆਈ ਆਰ ਹੋਏਗੀ, ਕਿਉਂਕਿ ਮੇਰੀ ਸਿਕਿਉਰਿਟੀ ਲਈ ਗਵਰਨਰ ਦੀ ਚਿੱਠੀ ਵੀ ਆ ਚੁੱਕੀ ਆ, ਮੇਰੇ ਕੋਲ ਕਾਪੀ ਆ, ਡੀਜੀਪੀ ਵੱਲੋਂ ਵੀ ਕਾਪੀ ਆ ਚੁੱਕੀ ਆ, ਔਰ ਹੋਮ ਮਿਨਿਸਟਰੀ ਵੱਲੋਂ ਵੀ ਚਿੱਠੀ ਮੈਨੂੰ ਦਿੱਲੀੋਂ ਆ ਚੁੱਕੀ ਆ, ਜਿਹੜੀਆਂ ਮੇਰੀਆਂ ਚਿੱਠੀਆਂ ਦੱਬ ਕੇ ਖੁਰਦ-ਬੁਰਦ ਕੀਤੀਆਂ। ਇਸ ਲਈ ਮਾਨ ਸਾਹਿਬ, ਮੈਂ ਤੁਹਾਡੇ ਤੋਂ ਇਨਸਾਫ ਚਾਹੁੰਦਾ। ਮੈਂ ਡੇਲੀ ਵੀਡੀਓ ਪਾਉਣੀ ਹੈ ਇਹਨਾਂ ਚੀਜ਼ਾਂ ਦੇ ਉੱਤੇ। ਇੰਨਾ ਕਹਿੰਦਾ ਖਿਮਾ ਦਾ ਜਾਚਕ।